ਬਲਵਿੰਦਰ ਸਿੰਘ ਬਾਜਵਾ ਵੱਲੋਂ ਗੁਰਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਸਿੱਖ ਕੌਮ ਵਸਦੀ ਹੈ, ਹਰ ਜਗ੍ਹਾ ਦੇ ਉੱਤੇ ਉਹ ਆਪਣਾ ਗੁਰੂ ਘਰ ਅਤੇ ਆਪਣੀ ਪਹਿਚਾਣ ਬਣਾਉਂਦੀ ਹੈ। ਜਦੋਂ ਵੀ ਕਦੇ ਜਿਸ ਦੇਸ਼ ਵਿੱਚ ਉਹ ਰਹਿੰਦੇ ਹੋਣ, ਉਸ ਦੇਸ਼ ਨੂੰ ਲੋੜ ਹੋਵੇ, ਭਾਵੇਂ ਕੋਈ ਵੀ ਮੈਦਾਨ ਹੋਵੇ, ਭਾਵੇਂ ਜੰਗ ਦਾ ਮੈਦਾਨ ਹੋਵੇ, ਭਾਵੇਂ ਸੇਵਾ ਦੀ ਭਾਵਨਾ ਹੋਵੇ, ਭਾਈ ਕਨ੍ਹਈਆ ਜੀ ਵਾਂਗੂ ਅਤੇ ਬਾਬੇ ਨਾਨਕ ਨੇ ਜਿਹੜਾ ਸਾਡੇ 20 ਰੁਪਈਏ ਦਾ ਜਿਹੜਾ ਲੰਗਰ ਸ਼ੁਰੂ ਕੀਤਾ ਸੀ, ਸਾਰੀ ਦੁਨੀਆ ਦੇ ਵਿੱਚ ਲੰਗਰ ਵੀ ਲਾਏ ਜਾਂਦੇ ਹਨ ਅਤੇ ਆਪਣੀ ਪਹਿਚਾਣ ਵੀ ਦੱਸੀ ਜਾਂਦੀ ਹੈ। ਸੋ ਇਸੇ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਜਿਹੜਾ ਨਿਊਯਾਰਕ, ਜਿਹੜਾ ਮਨਹੈਟਨ ਹੈ, ਦੁਨੀਆ ਦਾ ਸਭ ਤੋਂ ਵੱਡਾ ਸ਼ਹਿਰ ਆ, ਇੱਕ ਦੁਨੀਆ ਦਾ ਦਿਲ, ਅਮਰੀਕਾ ਦਾ ਦਿਲ ਜਿਸ ਨੂੰ ਕਹਿੰਦੇ ਹਨ, ਉੱਥੇ ਇੱਕ ਬਹੁਤ ਸਮਾਂ ਪਹਿਲਾਂ ਸਾਡੇ ਸਤਿਕਾਰਯੋਗ ਬਜ਼ੁਰਗਾਂ ਨੇ ਇੱਕ ਪਰੇਡ ਸ਼ੁਰੂ ਕੀਤੀ ਸੀ, ਜੋ ਕਿ ਪਹਿਲੀ ਸਿੱਖ ਡੇ ਪਰੇਡ ਸੀ। ਉਹਨਾਂ ਨੇ ਜਦੋਂ ਇੱਥੋਂ ਬਹੁਤ ਹੀ ਸਟਰਗਲ ਕਰਕੇ ਸ਼ੁਰੂ ਕੀਤੀ ਸੀ। ਅਸੀਂ ਹਮੇਸ਼ਾ ਉਹਨਾਂ ਸਾਰਿਆਂ ਨੂੰ ਸਲੂਟ ਕਰਦੇ ਹਾਂ। ਤਾਂ ਹੁਣ 37ਵੀਂ ਜਿਹੜੀ ਸਿੱਖ ਡੇ ਪਰੇਡ ਹੈ, ਨਿਊਯਾਰਕ ਦੇ ਵਿੱਚ ਮਨਹੈਟਨ ਵਿੱਚ ਫਿਰ ਕੱਢੀ ਜਾ ਰਹੀ ਹੈ। ਸੋ ਅੱਜ ਉਸ ਦੀ ਸਭ ਤੋਂ ਪਹਿਲੀ ਮੀਟਿੰਗ ਗੁਰਦੁਆਰਾ ਸਾਹਿਬ ਸਿੱਖ ਕਲਚਰ ਸੁਸਾਇਟੀ ਦੇ ਵਿੱਚ ਹੋਈ ਸੀ। ਉਸ ਮੀਟਿੰਗ ਦੇ ਵਿੱਚ ਪਰੇਡ ਨੂੰ ਕਿੱਦਾਂ ਸਾਰੇ ਗੁਰੂ ਘਰ, ਪੰਥਕ ਜਥੇਬੰਦੀਆਂ, ਟਰਾਈ ਸਟੇਟ ਦੇ ਸਾਰੀਆਂ ਹੀ ਕਮੇਟੀਆਂ ਨੇ ਹਿੱਸਾ ਲਿਆ ਅਤੇ ਪਰੇਡ ਦੀਆਂ ਤਿਆਰੀਆਂ ਹੁਣ ਤੋਂ ਹੀ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਇਹ ਪਰੇਡ ਜਿਹੜੀ ਹੈ 26 ਅਪ੍ਰੈਲ ਨੂੰ, ਦਿਨ ਸੈਚਰਡੇ ਨੂੰ ਹੈ, 2025 ਦੀ ਜਿਹੜੀ ਪਰੇਡ 37ਵੀਂ ਨਿਕਲਣ ਜਾ ਰਹੀ ਹੈ। ਸੋ ਇਸ ਪਰੇਡ ਦੇ ਵਿੱਚ ਕੀ ਕੁਝ ਹੋ ਰਿਹਾ, ਕੀ ਤਿਆਰੀਆਂ ਹੋ ਰਹੀਆਂ, ਉੱਥੋਂ ਅਸੀਂ ਥੋੜ੍ਹਾ ਜਿਹਾ ਆਪਣੇ ਕੈਮਰੇ ਦੇ ਵਿੱਚ ਕੁਝ ਵਿਚਾਰ ਅਸੀਂ ਕੈਚ ਕੀਤੇ ਸਨ, ਉਹ ਸਾਰੇ ਹੀ ਤੁਹਾਨੂੰ ਅੱਜ ਅਸੀਂ ਇਸ ਵਿੱਚ ਦਿਖਾਉਂਦੇ ਹਾਂ। ਤੇ ਹੁਣ ਤੋਂ ਹੀ ਤੁਸੀਂ ਜਿੱਥੇ ਜਿੱਥੇ ਰਹਿੰਦੇ ਹੋ, ਬਾਹਰਲੇ ਵੀ ਸਟੇਟ ਚੋਂ ਲੋਕ ਇਸ ਪਰੇਡ ਵਿੱਚ ਆਉਂਦੇ ਹਨ। ਗੁਰੂ ਘਰਾਂ ਦੇ ਵਿੱਚੋਂ ਬੱਸਾਂ ਚੱਲਦੀਆਂ ਹਨ, ਜੇ ਕੋਈ ਨਹੀਂ ਜੁਆਇਨ ਕਰ ਸਕਦਾ ਉਹ ਬੱਸਾਂ ਵਿੱਚ ਜਾਂਦੇ ਹਨ। ਸੋ ਸਾਰੇ ਹੀ ਇਸ ਪਰੇਡ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚ ਕੇ, ਸੋ ਇਸ ਖਾਲਸਾ ਡੇ ਪਰੇਡ ਜਿਹੜਾ ਕਿ ਉਸ ਦਿਨ ਕੇਸਰੀ ਚੁੰਨੀਆਂ ਅਤੇ ਕੇਸਰੀ ਦਸਤਾਰਾਂ ਦੇ ਨਾਲ ਜਿਹੜਾ ਕਿ ਸਾਰਾ ਮਨਹੈਟਨ ਦਿਸਦਾ ਹੈ, ਇਸ ਪਰੇਡ ਵਿੱਚ ਜ਼ਰੂਰ ਪਹੁੰਚੋ। ਸੋ ਆਓ ਤੁਹਾਨੂੰ ਥੋੜ੍ਹੇ ਜਿਹੇ ਸਮੇਂ ਦੇ ਲਈ ਲੈ ਕੇ ਚੱਲਦੇ ਹਾਂ, ਜਿੱਥੇ ਸਾਰੇ ਹੀ ਗੁਰੂ ਘਰ ਅਤੇ ਜਥੇਬੰਦੀਆਂ ਇਸ ਪਰੇਡ ਦੇ ਬਾਰੇ ਆਪਣੇ ਆਪਣੇ ਜਿਹੜੇ ਵਿਚਾਰ ਦੇ ਰਹੇ ਹਨ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ 26 ਅਪ੍ਰੈਲ 2025 ਦੀ ਸਿੱਖ ਡੇ ਪਰੇਡ ਹਰ ਸਾਲ ਦੀ ਤਰ੍ਹਾਂ ਮਨਾਉਣ ਜਾ ਰਹੇ ਹਾਂ।
ਸਾਰੀਆਂ ਸਭਾ ਸੁਸਾਇਟੀਆਂ, ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਨਾਲ ਹਰ ਸਾਲ ਇਹ ਸਿੱਖ ਡੇ ਪਰੇਡ ਮਨਹਾਟਨ ਸਿਟੀ 'ਚ ਕੱਢੀ ਜਾਂਦੀ। ਇਹ ਸਿੱਖ ਡੇ ਪਰੇਡ ਬੰਦੀ ਸਿੰਘਾਂ ਦੀ ਰਿਹਾਈ ਲਈ ਸਮਰਪਿਤ ਹੈ। ਆਓ ਸਾਰੇ ਰਲ ਕੇ ਇਸ ਪਰੇਡ ਨੂੰ ਵਧੀਆ ਦਿੱਖ ਦਈਏ। ਸਾਰਿਆਂ ਦੇ ਸਹਿਯੋਗ ਨਾਲ ਇਹ ਪਰੇਡ ਕੱਢੀ ਜਾ ਰਹੀ।
ਸੰਬੰਧ ਵਿੱਚ ਹੀ ਆਪਾਂ ਜੋ ਵੀ ਸੁਝਾਅ ਦੇਣੇ ਨੇ, ਸਿੱਖ ਦੇ ਸੰਬੰਧ ਵਿੱਚ ਹੀ ਹੋਣੇ ਚਾਹੀਦੇ। ਸਾਰੀ ਸੰਗਤ ਜੋ ਦੂਰ ਦੁਰੇਡਿਓਂ ਆਈ, ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣੇ ਦੀ ਵੀ ਸੰਗਤ ਆਈ, ਨਿਊ ਜਰਸੀ ਤੋਂ ਵੀ ਸੰਗਤ ਪਹੁੰਚੀ ਹੈ। ਤੁਹਾਨੂੰ ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ।
ਜਿਹਦੇ ਸੰਬੰਧ ਦੇ ਵਿੱਚ ਕੋਈ ਵੀ ਸਿਟੀ ਦੇ ਵਿੱਚ ਜਦੋਂ 25 ਦੇ ਵਿੱਚ ਕੋਈ ਵੀ ਐਕਟੀਵਿਟੀਜ਼ ਹੋਣੀ ਆ, ਕੋਈ ਵੀ ਪਰਮਿਟ ਹੋਣੇ ਨੇ, ਤੇ ਉਹਦੇ 31 ਦਸੰਬਰ 2024 ਤੱਕ ਤੁਹਾਨੂੰ ਉਹਦੀਆਂ ਐਪਲੀਕੇਸ਼ਨਾਂ ਸਾਰੀਆਂ ਪਾਉਣੀਆਂ ਪੈਂਦੀਆਂ, ਕਿਉਂਕਿ ਨਹੀਂ ਤੇ ਨਹੀਂ ਹੋ ਸਕਦੀਆਂ। ਉਹ ਜਿਹੜੇ ਸਾਡੇ NYPD ਦੇ ਪਰਮਿਟ, ਪਾਰਕ ਦੇ ਪਰਮਿਟ, ਫਾਇਰ ਡਿਪਾਰਟਮੈਂਟ ਦੇ ਪਰਮਿਟ ਤੇ CB5 ਨਾਲ ਸਾਡੇ ਜਿਹੜੇ ਆ ਸਟਰੀਟ ਵੈਂਡਰ ਦੇ ਮੇਅਰ ਦੇ ਦਫ਼ਤਰ ਦੇ ਨਾਲ, ਉਹ ਸਾਰੀਆਂ ਜਿਹੜੀਆਂ ਕਾਰਵਾਈਆਂ ਸਾਰੀਆਂ ਮੁਕੰਮਲ ਹੋ ਚੁੱਕੀਆਂ। ਉਹਦੇ 'ਚ ਇਹ ਆ ਕਿ ਆਪਾਂ ਕਈ ਵੀਰ ਆਪਾਂ ਕਹਿੰਦੇ ਆ, ਕਿਉਂਕਿ ਜਿਹੜੀ ਸਿੱਖ ਡੇ ਪਰੇਡ ਆ ਵੀ ਆਪਾਂ ਇਹ ਵੀ ਵੇਖਣਾ ਹੁੰਦਾ ਕਿ 1 ਲੱਖ ਡਾਲਰ ਦਾ ਖਰਚਾ ਹਰ ਸਾਲ ਤੇ ਆਪਾਂ ਗੇਨ ਕੀ ਕਰਦੇ ਹਾਂ ਹਰ ਸਾਲ। ਇਸੇ ਕਰਕੇ ਕਿਉਂਕਿ ਭਾਵੇਂ ਸਿੱਖ ਸੋਸਾਇਟੀ ਇਹਨੂੰ ਲੀਡ ਕਰਦੀ ਆ, ਪਰ ਤੁਹਾਡੇ ਸਾਰੇ ਗੁਰੂ ਘਰ ਮੈਂ ਸਮਝਦਾ ਜਿੰਨੇ ਵੱਧ ਤੋਂ ਵੱਧ ਸਹਿਯੋਗ ਕਰਦੇ ਨੇ, ਜਿੰਨੀ ਸਾਰੀ ਸਿੱਖ ਸੰਗਤ ਆ ਸਾਰੀ ਉਹ 'ਚ ਵੱਧ ਤੋਂ ਵੱਧ ਪਾਰਟੀਸਪੇਟ ਕਰਦੀ ਆ। ਤੇ ਇਹਨੂੰ ਵਧੀਆ ਤੋਂ ਵਧੀਆ ਤਰੀਕੇ ਦੇ ਨਾਲ ਜੋ ਸਿੱਖਾਂ ਦੀ ਆਇਡੈਂਟੀਟੀ ਬਣਦੀ ਆ ਸਿਟੀ ਦੇ ਵਿੱਚ, ਉਹਨੂੰ ਕਰਨ ਵਾਸਤੇ ਸਾਰੇ ਵੱਖੋ ਵੱਖਰੇ ਆਪਣੇ ਸੁਝਾਅ ਹੋਣੇ ਚਾਹੀਦੇ ਨੇ। ਕਿਉਂਕਿ ਜਦੋਂ ਪਰੇਡ ਜਦੋਂ ਤੋਂ ਸ਼ੁਰੂ ਹੋਈ ਆ, ਆਪਾਂ ਕਈ ਵਾਰੀ ਟੀਵੀ ਤੇ ਬਹਿੰਦੇ, ਕਈ ਬੰਦੇ ਸਾਨੂੰ ਇਹ ਵੀ ਕੁਐਸਚਨ ਕਰ ਲੈਂਦੇ ਵੀ ਤੁਸੀਂ ਨਗਰ ਕੀਰਤਨ ਨਹੀਂ ਕਹਿੰਦੇ, ਪਰੇਡ ਕਿਉਂ ਕਹਿੰਦੇ ਆ? ਤੇ ਜੇ ਟੂ ਡਿਫਰੈਂਟ ਥਿੰਗ। ਨਗਰ ਕੀਰਤਨ ਆਪਣਾ ਕਿਸੇ ਗੁਰੂ ਮਹਾਰਾਜ ਨੂੰ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਲੈ ਕੇ ਜਾਂਦੇ ਹਾਂ, ਗੁਰਪੁਰਬ ਦੇ ਨਗਰ ਕੀਰਤਨ ਕੱਢਦੇ ਹਾਂ, ਉਹ ਇੱਕ ਸਿਰਫ ਆਪਣਾ ਧਾਰਮਿਕ ਆ। ਇਹ ਜਿਹੜੀ ਪਰੇਡ ਵਾ, ਇਹ ਸਿੱਖਾਂ ਦੀ ਆਪਣੀ ਪੋਲੀਟੀਕਲ ਆਜ਼ਾਦੀ ਦਾ ਪ੍ਰਤੀਕ ਆ ਨਾਲ, ਕਿਉਂਕਿ ਸਿੱਖ ਜਿਹੜੇ ਆ ਉਹ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜਿੰਨੇ ਮੇਰੇ ਵੀਰ ਆਏ ਨੇ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਹਾਂ ਸੋਸਾਇਟੀ ਦਾ, ਜਿਹੜੇ ਕਿ ਹਰ ਸਾਲ ਦੀ ਤਰ੍ਹਾਂ ਜੋ ਸਿੱਖ ਡੇ ਪਰੇਡ ਦਾ ਪੂਰਾ ਇੰਤਜ਼ਾਮ ਕਰਦੇ ਨੇ। ਆਪਾਂ ਹਰ ਸਾਲ ਦੀ ਤਰ੍ਹਾਂ ਜੋ ਸਿੱਖ ਡੇ ਪਰੇਡ ਮਨਾਉਂਦੇ ਹਾਂ, ਆਪਾਂ ਸਾਰਿਆਂ ਵੀਰਾਂ ਨੂੰ ਪਤਾ ਹੈ, ਜਦੋਂ ਆਪਾਂ ਇੱਥੇ ਬਹਿ ਕੇ ਮੀਟਿੰਗ ਕਰਦੇ ਹਾਂ ਤੇ ਆਪਾਂ ਨੂੰ ਸਾਰਿਆਂ ਦੇ ਗੁਰਦੁਆਰੇ ਆਪਣੀ ਡਿਊਟੀ ਲਾਉਣੀ ਚਾਹੀਦੀਆਂ ਨੇ। ਜੋ ਜੋ ਕਿਸੇ ਗੁਰੂ, ਜੋ ਵੀ ਕੋਈ ਗੁਰੂ ਘਰ ਹੈ, ਆਪਣੀ ਜ਼ਿੰਮੇਵਾਰੀ ਲਵੇ। ਜਿੱਦਾਂ ਭਾਈ ਸਾਹਿਬ ਦੱਸ ਰਹੇ, ਬੱਸਾਂ ਦੀ ਗੱਲ ਕਰ ਰਹੇ ਸੀ, ਠੀਕ ਹੈ, ਅਸੀਂ ਵੀ ਆਪਣੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਨੂੰ ਜਿੰਨੀਆਂ ਬੱਸਾਂ ਚਾਹੀਦੀਆਂ ਤੁਹਾਨੂੰ ਦੱਸਾਂਗੇ ਪਹਿਲਾਂ ਅਸੀਂ।
ਤੇ ਤੁਹਾਨੂੰ ਕਿੰਨੀਆਂ ਬੱਸਾਂ ਚਾਹੀਦੀਆਂ ਨੇ, ਉਸ ਦਾ ਜਿਹੜਾ ਕੋਚ ਵਾਲਾ ਬੰਦਾ ਉਹਦਾ ਨੰਬਰ ਵੀ ਸਾਨੂੰ ਦੇ ਦਿਓ, ਉਹ ਸਾਡੀ ਜ਼ਿੰਮੇਵਾਰੀ ਹੋਏਗੀ। ਬਾਕੀ ਜਿਹੜੇ ਫਰੋਡਾਂ ਦੀ ਗੱਲ ਕੀਤੀ ਹੈ, ਫਰੋਡਾਂ ਪਲੀਜ਼ ਆਪਾਂ ਉੱਥੇ ਜਾ ਕੇ ਥੋੜ੍ਹਾ ਬੜਾ ਅੱਗੇ ਪਿੱਛੇ ਕਰਨਾ ਪੈਂਦਾ। ਤੇ ਜਿੰਨੇ ਮੇਰੇ ਵੀਰ ਮੈਂ ਬੈਠੇ ਸਾਰੇ ਇੱਥੇ, ਜਦੋਂ ਉੱਤੇ ਫਰੋਡਾਂ ਦਾ ਨੰਬਰ ਲਾਉਂਦੇ ਆ ਨਾ, ਪਲੀਜ਼ ਉਸੇ 'ਤੇ ਰਿਹਾ ਕਰੋ। ਇੱਕ ਲਾਵੇ, ਦੋ ਲਾਵੇ, ਤੀਜੇ ਜਿੱਥੇ ਜਿੱਥੇ ਗੁਰੂ ਘਰਾਂ ਦੇ ਫਰੋਡ ਲਾਉਣੇ, ਉੱਥੇ ਜਾ ਕੇ ਥੋੜ੍ਹਾ ਜਿਹਾ ਬੜੀ ਪ੍ਰੋਬਲਮ ਆਉਂਦੀ ਹੈ। ਤੇ ਉਹਨਾਂ ਸਾਰਿਆਂ ਨੂੰ ਜਿਹੜਾ ਸਿੱਖ ਸਟੱਡੀ ਆਪਣਾ ਕਿ ਲੈਟਰ ਹੈਡ 'ਤੇ ਉਸ ਗੁਰਦੁਆਰੇ ਨਾਂ ਲਿਖਿਆ ਹੋਵੇ ਵੀ ਤੇਰਾ ਫਰੋਡ ਆ, ਉੱਥੇ ਕਿਸੇ ਲੱਭਣਾ ਨਾ ਪਵੇ। ਆਪਣੇ ਫਰੋਡ ਦੇ ਕੇ ਸਾਰੇ ਆਪਾਂ ਆਪਣੀ ਵੀ ਲਾਈਨ 'ਚ ਲੱਗੇ ਰਹੋ। ਤੇ ਬਾਕੀ ਲੰਗਰਾਂ ਦੀ ਜਿਹੜੀ ਸੇਵਾ, ਜਿੱਥੇ ਵੀ ਆਪਾਂ ਲੰਗਰ ਲਾਣੇ, ਆਪਣੇ ਸਾਰੇ ਜ਼ਿੰਮੇਵਾਰੀ ਬਣਦੀਆਂ ਨੇ। ਕੋਈ ਆਪਾਂ ਸਿਟੀ 'ਚ ਪ੍ਰੋਗਰਾਮ ਕਰਦੇ ਹਾਂ, ਉਹ ਆਪਾਂ ਨੂੰ ਵੈਸੇ ਆਪਾਂ ਦੇਖੋ ਜੀ, ਆਪਾਂ ਬਾਹਰ ਜਾਂਦੇ ਕਿਹੜਾ ਆਪਾਂ ਨੂੰ ਕੋਈ ਮਾੜਾ ਗਲਤ ਕੀ ਟਿਕਟ ਮਿਲਦੀ, ਸਫਾਈ ਕਰਕੇ ਆਵੇ ਜਿੰਨੇ ਵੀ ਗੁਰੂ ਘਰ ਨੇ ਆਪਣੇ ਸਾਰੇ। ਬਾਕੀ ਆਪਾਂ ਸਾਰਿਆਂ ਨੂੰ ਉੱਥੇ ਜਾ ਕੇ ਬੜੇ ਵਧੀਆ ਤਰੀਕੇ ਨਾਲ ਟੈਮ ਸਿਟੀ 'ਚ ਆਪਾਂ ਪ੍ਰੋਗਰਾਮ ਰੱਖਦੇ ਹਾਂ, ਵਧੀਆ ਤਰੀਕੇ ਨਾਲ ਡਿਸਪਲਿਨ ਜਾ ਕੇ ਆਪਾਂ ਵਧੀਆ ਲਾਈਨ 'ਚ ਰਹੋ, ਜਿੱਥੇ ਤੱਕ ਜਾਣਾ ਪਾਸ ਕਰਦੇ ਹਾਂ, ਹਰ ਬੰਦਾ ਆਪਣੇ ਫਰੂਟ ਦੇ ਮਗਰ ਹੋਵੇ।
ਤੋਂ ਪਹਿਲਾਂ ਤਾਂ ਮੈਂ ਆਪਣੇ ਹਿਰਦੇ ਦੇ ਅੰਦਰੋਂ ਖੁਸ਼ੀ ਦਾ ਪ੍ਰਗਟਾਵਾ ਕਰਦਾ। ਤੁਹਾਡੇ ਅੰਦਰ ਇਸ ਪਰੇਡ ਲਈ ਬੜਾ ਆਉਣਾ ਵੀ ਚਾਹੀਦਾ ਹੈ, ਕਿਉਂਕਿ ਇਹ ਜਿਹੜੀ ਪਰੇਡ ਹੈ ਇਹ ਵਰਲਡ ਵਿੱਚ ਜਾਂਦੀ ਹੈ। ਵੀਹਾਂ ਪੀਰਾਂ ਦਾ ਸੁਝਾਅ ਕੰਗ ਸਾਹਿਬ ਨੇ ਦੱਸਿਆ ਵੀ ਇਹਨੂੰ ਨਗਰ ਕੀਰਤਨ ਕਿਉਂ ਨਹੀਂ ਕਹਿੰਦੇ। ਨਗਰ ਕੀਰਤਨ ਆਪਾਂ ਉਹਨੂੰ ਕਹਿੰਦੇ ਜਿਸ ਤੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਆਰੰਭ ਹੋਵੇ, ਅਖੀਰ 'ਚ ਗੁਰੂ ਗ੍ਰੰਥ ਸਾਹਿਬ ਜੀ ਨਾਲ ਹੀ ਉਹ ਨਗਰ ਕੀਰਤਨ ਸਮਾਪਤ ਹੋਵੇ। ਇਹ ਪਰੇਡ ਇਸ ਕਰਕੇ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਆਪਾਂ ਜਿੱਥੇ ਪਰੇਡ ਸ਼ੁਰੂ ਹੁੰਦੀ ਹੈ ਉੱਥੇ ਤੱਕ ਗੁਰੂ ਗ੍ਰੰਥ ਸਾਹਿਬ ਜੀ ਜਾਂਦੇ ਨੇ। ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਸਥਾਨ ਤੇ ਆ ਜਾਂਦੇ ਨੇ। ਇਸ ਕਰਕੇ ਇਹਨੂੰ sikh day parade ਕਹਿੰਦੇ ਨੇ। ਦੂਸਰਾ, ਹਰ ਸਾਲ ਹੀ ਆਪਾਂ ਬੜੇ ਉਤਸ਼ਾਹ ਨਾਲ ਤੇ ਬੜੀ ਖੁਸ਼ੀ ਨਾਲ, ਬੜੀ ਤਨਦੇਹੀ ਨਾਲ ਸੇਵਾ ਕਰਦੇ ਹਾਂ। ਇਹਨੂੰ ਜਿੰਨਾ ਵੀ ਸੋਹਣਾ ਬਣਾਇਆ ਜਾਵੇ, ਕਿਉਂਕਿ ਇਹਦਾ ਸੁਨੇਹਾ ਵਰਲਡ ਵਿੱਚ ਜਾਂਦਾ, ਹਰ ਵਰਲਡ ਵਿੱਚ ਕੱਲਾ ਕੱਲਾ ਵਿਅਕਤੀ ਦੇਖਦਾ। ਜਦੋਂ ਦੀ ਇਹ ਪਰੇਡ ਸ਼ੁਰੂ ਹੋਈ 84 ਤੋਂ ਲੈ ਕੇ ਉਦੋਂ ਤੱਕ ਇਹ ਚੜ੍ਹਦੀ ਕਲਾ ਵਿੱਚ ਜਾ ਰਹੀ ਹੈ। ਤੇ ਮੈਂ ਜਦੋਂ ਪਿਛਲੀ ਪਰੇਡ ਸੀ ਉਦੋਂ ਵੀ ਬੇਨਤੀ ਕੀਤੀ, ਤੁਸੀਂ ਉਦੋਂ ਵੀ ਬਹੁਤ ਉਤਸ਼ਾਹ ਦਿਖਾਇਆ, ਅੱਜ ਵੀ ਤੁਸੀਂ ਸਾਰੇ ਪਹੁੰਚੇ ਹੋ।
ਪਰੇਡ ਹੈ ਉਹ ਮਾਝਾ ਰੱਖੀ ਹੈ, ਕਿਉਂਕਿ ਇੱਕ ਬਹੁਤ ਵੱਡੀ ਪਰੇਡ ਹੈ, ਇਹ ਪੂਰੇ ਵਰਲਡ ਦੇ ਵਿੱਚ ਦੇਖੀ ਜਾਂਦੀ ਹੈ। ਤਾਂ ਇਹਦੇ ਵਿੱਚ ਸਾਰੀਆਂ ਧਿਰਾਂ ਆਉਂਦੀਆਂ ਨੇ, ਸਾਰੇ ਬੱਚੇ ਵੀ ਆਉਂਦੇ ਨੇ, ਜਵਾਨ ਵੀ ਆਉਂਦੇ ਨੇ, ਬਜ਼ੁਰਗ ਵੀ ਆਉਂਦੇ ਨੇ ਤੇ ਸਾਰੇ ਖਾਲਸਾ ਨੂੰ ਦੇ ਨਾਲ ਸਮਰਪਿਤ ਨਹੀਂ ਹੈਗੇ। ਇਹ ਇੱਕ ਬਹੁਤ ਵੱਡੀ ਲੋੜ ਹੈ, ਪਰ ਇਹ ਲੋੜ ਦੇ ਨਾਲ ਜਿੰਨੇ ਚਿਰ ਆਪਾਂ ਸਾਰਿਆਂ ਨੂੰ ਸਹਿਮਤ ਨਹੀਂ ਕਰ ਲੈਂਦੇ, ਉਨੇ ਚਿਰ ਮੈਂ ਕਿਸੇ ਵੀ ਪਰੇਡ ਦਾ ਨਾਂ ਬਦਲਣਾ, ਉਹਦੇ ਆਪਾਂ ਫਾਇਦੇ ਤੇ ਨੁਕਸਾਨ ਸੋਚਣੇ ਚਾਹੀਦੇ ਵੀ ਕੀ ਹੋ ਸਕਦਾ, ਇਹਦੇ ਨਾਲ ਸਾਡੇ ਗਿਣਤੀ ਵੱਧ ਸਕਦੀ ਕਿ ਘਟ ਸਕਦੀ। ਦੂਸਰਾ, ਆਪਣਾ ਕੋਈ ਵੀ ਜਦੋਂ ਆਪਾਂ ਵੱਡੇ ਪੱਧਰ ਤੇ ਕੀ ਨੁਕਸਾਨ ਕੀਤਾ, ਇਹਦੇ 'ਚ ਵੀ ਸਾਨੂੰ ਵਿਚਾਰ ਹੋਣਾ ਚਾਹੀਦਾ।
ਆ ਜਿਹੜੀ ਸਿੱਖ ਡੇ ਪਰੇਡ ਆ, ਔਰ ਆਪਾਂ ਸਾਰੇ ਹੀ ਜਾਣਦੇ ਆ ਇਹਨੂੰ, ਸਾਡਾ ਮਕਸਦ ਔਰ ਸਾਡਾ ਹਮੇਸ਼ਾ ਜਿਸ ਮੁੱਦੇ ਨੂੰ ਲੈ ਕੇ ਆਪਾਂ ਕੰਮ ਕਰਦੇ ਆ ਕਿ ਖਾਲਿਸਤਾਨ ਡੇ ਪਰੇਡ ਵੀ ਕਿਹਾ ਜਾਂਦਾ ਹੈ ਇਸ ਪਰੇਡ ਨੂੰ। ਸੋ ਜ਼ਿਆਦਾ ਕੁਝ ਦੱਸਣ ਦੀ ਲੋੜ ਨਹੀਂ ਆ, ਪ੍ਰਬੰਧਕ ਜਿਹੜੇ ਆ ਉਹ ਤਜਰਬਾ ਰੱਖਦੇ ਆ ਔਰ ਬਹੁਤ ਸਾਰੀਆਂ ਪਰੇਡਸ ਕੱਢ ਚੁੱਕੇ ਆ। ਇੱਕ ਚਲੋ ਇੱਕ ਫਾਰਮੈਲਿਟੀ ਵੀ ਹੁੰਦੀ ਆ ਵੀ ਸਾਰਿਆਂ ਨੂੰ ਪ੍ਰਚਾਰ ਹੋਵੇ ਗੁਰਦੁਆਰਿਆਂ ਦੀਆਂ ਸਟੇਜਾਂ ਤੋਂ ਜਿੱਥੋਂ ਜਿੱਥੋਂ ਅਸੀਂ ਆਏ ਆ, ਔਰ ਸੰਗਤ ਦੇ ਵਿੱਚ ਅਵੇਅਰਨੈਸ ਫੈਲੇ ਵੀ ਅਸੀਂ ਵੱਡੀ ਤਾਦਾਦ ਵਿੱਚ ਇਸ ਪਰੇਡ ਦੇ ਵਿੱਚ ਜੁੜਨਾ ਹੈ। ਸੋ ਮੈਂ ਇੱਕੋ ਜਸਟ ਐਡ ਕਰਨਾ, ਬਾਕੀ ਤੁਸੀਂ ਤੁਹਾਡੇ ਸਾਰੇ ਤਜਰਬੇ ਆ ਵੀ ਫਲੋਟ ਕਿਵੇਂ ਤੋਰਨੇ ਆ, ਉੱਥੇ ਜਿਹੜੀ ਖਿੱਚੋਤਾਣ ਹੁੰਦੀ ਉਹਨੂੰ ਕਿਵੇਂ ਘਟਾਇਆ ਜਾ ਸਕਦਾ, ਤੁਸੀਂ ਬੈਟਰ ਜਾਣਦੇ, ਕੰਗ ਸਾਹਿਬ ਉਹਨਾਂ ਨੇ ਦੱਸਿਆ ਆ ਪਹਿਲਾਂ। ਸੋ ਅਸੀਂ ਵੀ ਜਿਹੜਾ ਗੁਰਦੁਆਰਾ ਸਾਹਿਬ ਸਿੱਖ ਆਪਣੇ ਸਿੱਖ ਸੈਂਟਰ ਫਲਸ਼ਿੰਗ ਵੱਲੋਂ 222 ਵੱਲੋਂ ਜਿਹੜੇ ਸਾਡੇ ਕੋਈ ਟੀਮ ਦੇ ਵਿੱਚ ਕਿਸੇ ਕਮੇਟੀ ਦੇ ਵਿੱਚ ਸਿੰਘ ਦੀ ਲੋੜ ਆ, ਉੱਥੇ ਅਸੀਂ ਸਹਿਯੋਗ ਕਰਾਂਗੇ। ਲੰਗਰਾਂ ਦੀਆਂ
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੋਂ ਤੱਕ ਪ੍ਰਬੰਧ ਦਾ ਸਵਾਲ ਹੈ ਕਿ ਸਿੱਖ ਕਲਚਰ ਸੁਸਾਇਟੀ ਦੇ ਇੰਨਾ ਕੁ ਤਜਰਬਾ ਹੋ ਗਿਆ ਹੈ, ਹੁਣ ਇਹਨਾਂ ਨੂੰ ਪ੍ਰਬੰਧਾਂ ਦੀ ਗੱਲ ਕਰਨੀ ਜਾਂ ਲੰਗਰ ਨੂੰ ਕਿਸ ਤਰ੍ਹਾਂ ਅੱਗੇ ਕਰਨਾ, ਇਹ ਗੱਲਾਂ ਜਿਹੜੀਆਂ ਨੇ ਇਹਦੇ 'ਚ ਕਾਫੀ ਮਾਹਰ ਹੋ ਗਏ। ਔਰ ਪਿਛਲੇ ਸਮੇਂ ਦੇ ਵਿੱਚ ਕੋਈ ਵੀ ਵਾਇਲੇਸ਼ਨ ਨਾ ਮਿਲਣੀ, ਇਹਦਾ ਮਤਲਬ ਹੈ ਵੀ ਸਾਡਾ ਸਿਸਟਮ ਜਿਹੜਾ ਹੈ ਉਹਦੇ 'ਚ ਅਸੀਂ ਪਰਪੱਕ ਹਾਂ ਔਰ ਜਿਹੜੀਆਂ ਸਾਡੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਅਸੀਂ ਬਖੂਬੀ ਜ਼ਿੰਮੇਵਾਰੀ ਦੇ ਨਾਲ ਨਿਭਾਉਂਦੇ ਹਾਂ। ਗੱਲ ਜਿਹੜੀ ਹੈ ਵਿਚਾਰ ਦੀ ਹੈ, ਪ੍ਰਬੰਧ ਠੀਕ ਹੈ, ਗੱਲ ਵਿਚਾਰ ਦੀ ਹੈ ਕਿ ਅਸੀਂ ਕਿਸ ਆਸਰੇ ਨੂੰ ਇਸ ਸਿੱਖ ਡੇ ਪਰੇਡ 'ਤੇ ਇਹਨੂੰ ਅੱਗੇ ਵਧਾਉਣਾ। ਕਈ ਚਿਰਾਂ ਤੋਂ ਗੱਲ ਹੋ ਰਹੀ ਹੈ ਵੀ ਕੋਈ ਵੀ ਸਾਂਝਾ ਮੈਮੋਰੰਡਮ ਜਿਹੜਾ ਉਹ ਭਾਵੇਂ ਸਾਰੇ ਗੁਰਦੁਆਰਿਆਂ ਦੀ ਸਲਾਹ ਦੇ ਨਾਲ ਹੋਵੇ, ਭਾਵੇਂ ਸਿੱਖ ਕਲਚਰ ਸੁਸਾਇਟੀ ਦੇ ਕੁਝ ਜਿਹੜੇ ਬੁੱਧੀਜੀਵੀ ਨੇ ਉਹਨਾਂ ਨੂੰ ਲਿਖਿਆ ਜਾਣਾ ਚਾਹੀਦਾ ਔਰ ਸਭ ਤੋਂ ਪਹਿਲਾਂ ਉਹ ਪੜ੍ਹਿਆ ਜਾਣਾ ਚਾਹੀਦਾ ਤਾਂ ਕਿ ਉਹਦੀ ਅਗਲੇ ਸਾਲ ਸਮੀਖਿਆ ਕੀਤੀ ਜਾਵੇ ਕਿ ਆਇਆ ਉਹਦੇ ਉਸ ਪ੍ਰੋਗਰਾਮ ਦੇ ਵਿੱਚ ਅਸੀਂ ਕੋਈ ਪ੍ਰਾਪਤੀ ਕੀਤੀ ਹੈ ਜਾਂ ਕਿਹੜੀਆਂ ਗੱਲਾਂ ਸਾਡੀਆਂ ਊਣਤਾਈਆਂ ਵਾਲੀਆਂ ਰਹਿ ਗਈਆਂ ਨੇ ਤੇ ਉਹਨਾਂ ਊਣਤਾਈਆਂ ਨੂੰ ਕਿੱਦਾਂ ਦੂਰ ਕੀਤਾ ਜਾਵੇ।
26 ਅਪ੍ਰੈਲ 2025 ਨੂੰ ਮਨਹੈਟਨ ਵਿੱਚ ਨਿਕਲਣ ਜਾ ਰਹੀ ਆ। ਉਹਦੀ ਪਲੇਠੀ ਮੀਟਿੰਗ ਦੇ ਵਿੱਚ ਸਾਰੇ ਇਕੱਤਰ ਹੋਏ ਸਮੂਹ ਗੁਰੂ ਘਰ ਤੇ ਪੰਥਕ ਜਥੇਬੰਦੀਆਂ ਨੂੰ ਇੱਥੇ ਆਉਣ ਤੇ ਅਸੀਂ ਧੰਨਵਾਦ ਕਰਦੇ ਹਾਂ।
ਜਿੰਨੇ ਵੀ ਆਪਣੇ ਗੁਰੂ ਘਰ ਨੇ ਟਰਾਈ ਸਟੇਟ ਦੇ ਜਾਂ ਜਿੰਨੀਆਂ ਆਪਣੀਆਂ ਪੰਥਕ ਜਥੇਬੰਦੀਆਂ ਵਾ, ਸਾਰਿਆਂ ਦੇ ਨਾਲ ਦਾਸ ਦੀ ਪਰਸਨਲ ਫੋਨ 'ਤੇ ਗੱਲ ਹੋਈ ਆ ਤੇ ਸਾਰਿਆਂ ਮਤਲਬ ਇਸ ਚੀਜ਼ ਦੀ ਗਵਾਹੀ ਭਰੀ ਸੀ ਕਿ ਜ਼ਰੂਰ ਦਰਸ਼ਨ ਦੇਣਗੇ। ਕਈ ਵਾਰ ਹੁੰਦਾ ਕਿ ਟ੍ਰੈਫਿਕ ਦੇ ਵਿੱਚ ਕੁਛ ਸੱਜਣ ਲੇਟ ਹੋ ਜਾਂਦੇ ਆ। ਸੋ ਜਿਸ ਤਰ੍ਹਾਂ ਸਾਡੇ ਸਰਦਾਰ ਜਸਵੀਰ ਸਿੰਘ ਯੂਨੀਵਰਸਿਟੀ ਤੋਂ ਆਏ ਨੇ, ਏਅਰਪੋਰਟ ਤੋਂ ਆਉਂਦਿਆਂ ਟਾਈਮ ਲੱਗ ਜਾਂਦਾ, ਹੁਣੇ ਪਹੁੰਚੇ ਨੇ। ਅਸੀਂ ਗੁਰਦੁਆਰਾ ਸਿੱਖ ਸੁਸਾਇਟੀ ਵੱਲੋਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਆਪਾਂ ਸਾਰਿਆਂ ਨੂੰ ਪਤਾ ਵਾ ਕਿ ਆਪਣੀਆਂ ਕੁਝ ਗੁਰੂ ਘਰਾਂ ਦੀਆਂ ਆਪੋ ਆਪਣੇ ਜਿਹੜੇ ਨਗਰ ਕੀਰਤਨ ਆ, ਉਹ ਆਪਾਂ ਕੱਢਦੇ ਹਾਂ, ਚਾਹੇ ਉਹ ਸਿੱਖ ਸੁਸਾਇਟੀ ਹੋਵੇ ਜਾਂ ਗੁਰਦੁਆਰਾ ਬਾਬਾ ਮੱਖਣ ਸ਼ਾਹ ਹੋਵੇ ਜਾਂ ਸਾਡੇ ਸਤਿਕਾਰਯੋਗ ਬਾਬਾ ਸੱਜਣ ਸਿੰਘ ਜੀ ਆ, ਜਿੰਨੇ ਵੀ ਗੁਰਦੁਆਰੇ ਆ ਉਹ ਆਪੋ ਆਪਣੇ ਨਗਰ ਕੀਰਤਨ ਕੱਢਦੇ ਆ। ਇਹ ਜਿਹੜੀ ਪਰੇਡ ਆ, ਇਹ ਸਾਡੀ ਸਰਬ ਸਾਂਝੀ ਟਰਾਈ ਸਟੇਟ ਦੀ ਸਪੈਸ਼ਲੀ, ਈਵਨ ਕਿ ਸਾਡੀਆਂ ਵਰਜੀਨੀਆ ਤੋਂ, ਵਾਸ਼ਿੰਗਟਨ DC ਤੋਂ, ਮੈਰੀਲੈਂਡ ਤੋਂ, ਨਾਰਥ ਕੈਰੋਲਾਈਨਾ ਤੋਂ ਵੀ ਸੰਗਤਾਂ ਆਉਂਦੀਆਂ, ਪਰ ਜ਼ਿਆਦਾ ਇਹਨੂੰ ਆਪਾਂ ਟਰਾਈ ਸਟੇਟ ਦੀ ਜਿਹੜੀ ਆ sikh day parade ਕਹਿ ਦਿੰਦੇ ਆ। ਸੋ ਇਸ ਪਰੇਡ ਦੇ ਵਿੱਚ ਜਿਹੜੀ ਆ ਸਾਡੀ ਸਾਰਿਆਂ ਦੀ ਸ਼ਮੂਲੀਅਤ ਹੁੰਦੀ ਆ, ਕਿਸੇ ਇੱਕ ਦੀ ਨਹੀਂ। ਹਾਂ, ਇਹ ਵੱਖਰੀ ਗੱਲ ਹੈ ਕਿ ਤੁਸੀਂ ਸਾਰਿਆਂ ਨੇ ਮਾਣ ਤਾਣ ਜਿਹੜਾ ਵਾ ਉਹ ਸਿੱਖ ਸੁਸਾਇਟੀ ਨੂੰ ਬਖਸ਼ਿਆ ਵਾ, ਤੁਹਾਡੀ ਮਦਦ ਨੂੰ ਲੀਡ ਲੈਂਦੀ ਆ, ਕਿਉਂਕਿ ਲੋਕਲ ਜਿੰਨੇ ਵੀ ਪਰਮਿਟ ਵਗੈਰਾ ਹੁੰਦੇ ਆ ਸਿਟੀ ਚੋਂ ਲੈਣੇ ਆ, ਉਹ ਸਿੱਖ ਸੁਸਾਇਟੀ ਲੈਂਦੀ ਆ। ਸੋ ਉਹਦੀ ਜਿਹੜੀ ਜ਼ਿੰਮੇਵਾਰੀ ਆ ਸਾਡੇ ਸਰਦਾਰ ਗੁਰਦੇਵ ਸਿੰਘ ਜੀ ਕੰਗ ਬੜੀ ਬਖੂਬੀ ਨਾਲ ਨਿਭਾਉਂਦੇ ਨੇ ਤੇ ਉਹ ਤੁਹਾਨੂੰ ਥੋੜ੍ਹਾ ਜਿਹਾ ਇਸ ਤੋਂ ਦੁਬਾਰਾ ਅਪਡੇਟ ਕਰਨਗੇ ਤੇ ਪਰਮਿਟਾਂ ਬਾਰੇ ਜੋ ਵੀ ਜਾਣਕਾਰੀ ਹੈ ਤੁਹਾਨੂੰ ਦੇਣਗੇ। ਸੋ ਇਸ ਪਰੇਡ ਨੂੰ ਵੱਧ ਤੋਂ ਵੱਧ ਚੰਗਾ ਰੂਪ ਦੇਣ ਵਾਸਤੇ ਇਹਨੂੰ ਆਪਾਂ ਕਿੱਦਾਂ ਹੋਰ ਨਿਖਾਰ ਕਰ ਸਕਦੇ ਹਾਂ, ਚੜ੍ਹਾ ਸਕਦੇ ਹਾਂ, ਕਿਸ ਤਰ੍ਹਾਂ ਆਪਾਂ ਆਪਣੀ ਸੰਗਤ ਨੂੰ ਪ੍ਰੇਰ ਸਕਦੇ ਹਾਂ ਜਾਂ ਇਹਨਾਂ ਗੋਰੇ ਲੋਕਾਂ ਨੂੰ ਆਪਾਂ ਕੀ ਮੈਸੇਜ ਦੇ ਸਕਦੇ ਹਾਂ, ਕੁਛ ਬਿਹਤਰ ਕਰਕੇ ਵਿਖਾਈਏ ਅੱਗੇ ਨਾਲੋਂ।